ਦੇਖੋ ਸੀਐਮ ਸਾਹਿਬ ਦੀ ਤਬੀਅਤ ਜਿਹੜੀ ਅੱਗੇ ਨਾਲੋਂ ਕਾਫੀ ਇੰਪਰੂਵਡ ਹੈ ਔਰ मोस्ट ਲਾਈਕਲੀ ਕੱਲ੍ਹ ਜਾਂ ਪਰਸੋਂ ਦਾ ਕੋਈ ਨ ਨੂੰ ਛੁੱਟੀ ਹੈ ਜਿਹੜੀ ਉਹ ਹਸਪੀਟਲ ਦੇ ਵਿੱਚੋਂ ਮਿਲ ਜਾਣੀ ਹੈ ਪਰ ਫਿਰ ਵੀ ਅੰਦਰ ਬੈਠੇ ਹੋਏ ਵੀ ਉਹ ਪੰਜਾਬ ਦੀ ਜੋ ਸਿਚੁਏਸ਼ਨ ਖਾਸ ਕਰਕੇ ਹੜ੍ਹਾਂ ਦੀ ਜੋ ਬਣੀ ਹੋਈ ਹੈ ਉਹ ਤਾਂ ਨੇ ਉਹਨਾਂ ਨੇ ਉੱਪਰ ਨਜ਼ਰ ਹੈ ਜਿਹੜੀ ਉਹ ਬਣੀ ਹੋਈ ਹੈ ਹੁਣ ਵੀ ਇੱਕ ਦਾ ਗਵਰਨਰ ਸਾਹਿਬ ਅੱਜ ਉਹ ਮਿਲਣ ਆਏ ਸੀਗੇ ਉਹਨਾਂ ਨਾਲ ਵੀ ਮੁਲਾਕਾਤ ਹੋਈ ਹੈ ਔਰ ਆ ਸਾਡੇ ਨਾਲ ਵੀ ਜਿਹੜੀ ਡਿਸਕਸ਼ਨ ਉਹ ਕੱਲ ਪ੍ਰਾਈਮ ਮਿਨਿਸਟਰ ਸਾਹਿਬ ਹੋ ਕੇ ਗਏ ਨੇ ਉਹਦੇ ਬਾਰੇ ਸਾਰੀ ਡਿਟੇਲ ਵਿਚਾਰ ਵਿਟਾਂਦਰਾ ਜਿਹੜਾ ਉਹ ਹੈ ਉਹਨਾਂ ਨੇ ਸਾਰੀ ਰਿਪੋਰਟ ਵੀ ਲਈ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਹੜਾਂ ਦੀ ਮਾਰ ਚੱਲ ਰਹੇ ਲੋਕਾਂ ਦੀ ਵਾਹ ਕਿਵੇਂ ਫੜਨੀ ਹੈ ਉਹਦੇ ਬਾਰੇ ਪ੍ਰੋਪਰ ਵਿਚਾਰ ਚਰਚਾ ਜਿਹੜੀ ਉਹ ਹੋਈ ਹੈ ਬਾਕੀ ਇੱਕ ਦੋ ਦਿਨਾਂ ਦੇ ਵਿੱਚ ਛੁੱਟੀ ਮਿਲ ਜਾਣੀ ਔਰ ਉਸ ਬਾਅਦ ਫਿਰ ਫੁੱਲੀ ਐਕਟਿਵ ਹੋ ਕੇ ਗਰਾਊਂਡ ਦੇ ਵਿੱਚ ਆਪ ਜਾਣਗੇ ਔਰ ਪੰਜਾਬ ਤੇ ਪੰਜਾਬੀਆਂ ਦੇ ਨਾਲ ਖੰਡ ਦਾ ਜਿਹੜਾ ਕੰਮ ਹੈ ਜਿਹੜਾ ਪੈਕੇਜ ਦਿੱਤਾ ਗਿਆ ਰਾਜਪਾਲ ਸਾਹਿਬ ਕਹਿੰਦੇ ਜਿਹਦਾ ਟੋਟਲ ਮੰਗਿਆ ਸੀ ਉਹ ਬਟਾਤਾ ਕਿ ਪ੍ਰਧਾਨ ਮੰਤਰੀ ਸਾਹਿਬ ਦੇਖੋ ਚੰਗੀ ਗੱਲ ਹੈ ਜੀ ਅਸੀਂ ਤਾਂ ਪਹਿਲੇ ਦਿਨ ਹੀ ਮੰਗ ਕੀਤੀ ਸੀਗੀ ਕਿ ਘੱਟੋ ਘੱਟ 20000 ਕਰੋੜ ਰੁਪਏ ਦੀ ਇੱਕ ਇਨੀਸ਼ੀਅਲ ਅਸੈਸਮੈਂਟ ਹੈ ਜਿਹੜੀ ਉਹ ਲੱਗ ਚੁੱਕੀ ਹੈ ਕਿ 20000 ਕਰੋੜ ਦਾ ਨੁਕਸਾਨ ਹੈ ਜਿਹੜਾ ਉਹ ਹੋਇਆ ਹੈ ਹੁਣ 20000 ਕਰੋੜ ਦੇ ਵਿੱਚੋਂ ਮਹਿਜ਼ 1600 ਕਰੋੜ ਦੇਣਾ ਇਹ ਇੱਕ ਉੱਠ ਦੇ ਮੂੰਹ ਦੇ ਵਿੱਚ ਜੀਰੇ ਵਾਲਾ ਕੰਮ ਹੈ ਜਿਹੜਾ ਉਹ ਪ੍ਰਧਾਨ ਮੰਤਰੀ ਸਾਹਿਬ ਕਰਕੇ ਗਏ ਨੇ ਫੇਰ ਵੀ ਉਮੀਦ ਆਸ ਕਰਦੇ ਆਂ ਜੇ ਗਵਰਨਰ ਸਾਹਿਬ ਕਹਿ ਕੇ ਗਏ ਨੇ ਕਿ ਇਹ ਤਾਂ ਸਿਰਫ ਇੱਕ ਟੋਕਨ ਮਨੀ ਹੈ ਪਰ ਟੋਕਨ ਵੀ ਸਭ ਤੋਂ ਵੱਧ ਵੱਡਾ ਰੈਲੀਫ ਤਾਂ ਸਭ ਤੋਂ ਪਹਿਲਾਂ ਚਾਹੀਦਾ ਹੁੰਦਾ ਤੇ ਉਸ ਤੋਂ ਬਾਅਦ ਤਾਂ ਜਿਵੇਂ ਜਿਵੇਂ ਜ਼ਰੂਰਤ ਹੋਵੇ ਉਹ ਉਸ ਹਿਸਾਬ ਨਾਲ ਹੁਣ ਜਿੱਥੇ 4.5 ਲੱਖ ਏਕੜ ਫਸਲਾਂ ਦਾ ਨੁਕਸਾਨ ਹੋ ਗਿਆ ਹੋਵੇ ਲੱਖਾਂ ਪਸ਼ੂਆਂ ਦਾ ਨੁਕਸਾਨ ਹੋ ਗਿਆ ਹੋਵੇ ਹਜ਼ਾਰਾਂ ਘਰ ਜਿਹੜੇ ਉਹ ਟੁੱਟ ਗਏ ਹੋਣ ਇੰਨਾ ਵੱਡਾ ਜਾਨਵਾਲੀ ਨੁਕਸਾਨ ਹੋਇਆ ਹੋਵੇ ਉਥੇ 1600 ਕਰੋੜ ਨਾਲ ਤਾਂ ਖੁਸ਼ ਵੀ ਨਹੀਂ ਚੱਲਣਾ ਹੈਗਾ ਪਰ ਫੇਰ ਵੀ ਮੈਂ ਮੰਨ ਕੇ ਚੱਲਦਾ ਜੇ ਗਵਰਨਰ ਸਾਹਿਬ ਕਹਿ ਕੇ ਗਏ ਨੇ ਇਹ ਗੱਲ ਤੇ ਉਹਨਾਂ ਦੀ ਗੱਲ ਦਾ ਅਸੀਂ ਸਵਾਗਤ ਕਰਦੇ ਹਾਂ ਪਰ ਜੇ ਦੇਣਾ ਹੁੰਦਾ ਮੈਨੂੰ ਲੱਗਦਾ ਕਿ ਕਰਨੀ ਔਰ ਕਰਜ਼ੀ ਦੇ ਵਿੱਚ ਕਿਤੇ ਕੱਲ ਨੂੰ ਫਰਕ ਨਾ ਨਿਕਲਿਆ ਹੋਵੇ ਜੇ ਦੇਣਾ ਹੁੰਦਾ ਤਾਂ ਪ੍ਰਧਾਨ ਮੰਤਰੀ ਸਾਹਿਬ ਆ ਰਹੇ ਨੇ ਆ ਕੇ ਅਨਾਉਂਸ ਕਰਕੇ ਗਏ ਨੇ ਔਰ ਵੈਸੀ ਉਹਨਾਂ ਤਾਂ ਆਦਤ ਹੈ ਕਿ ਕਿੰਨਾ ਚਾਹੀਏ 70000 ਚਾਹੀਏ ਕਰੋੜ ਚਾਹੀਏ 80000 ਕਰੋੜ ਚਾਹੀਏ 90000 ਕਰੋੜ ਚਾਹੀਏ ਉਹ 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 ਜੀ ਆਦਤ ਵਾਲੇ ਪ੍ਰਧਾਨ ਮੰਤਰੀ ਸਾਹਿਬ ਜੇ 1600 ਦੇ ਕੇ ਜਾਣਗੇ ਤੇ ਮਗਰੋਂ ਕੀ ਆਊਗਾ ਜਿਹੜੰਦਾ ਜੇ ਆਪ ਲਾਈ ਸਕਦੇ ਆ ਬੀਜੇਪੀ ਦਾ આરોਪ ਹੈ ਕਿ 12000 ਕਰੋੜ ਖਰਚ ਹੋਦੇ ਆ ਸੋ ਆਪਰ ਰੋਡ ਜਿਹੜੇ ਟੇਗਾ ਤੋਂ 13600 ਹੋ ਗਿਆ ਪਰ ਚੀਫ ਸੈਕਟਰੀ ਸਾਹਿਬ ਨੇ 13300 ਕਰਵਾ ਲਿਆ ਇਸ ਤਰ੍ਹਾਂ ਕਿ ਜਿਹੜੇ 12000 ਕਰੋੜ ਐਸਡੀਆਰ ਦੀ ਉਹ ਗੱਲ ਕਰਦੇ ਨੇ ਜੀ ਜੀ ਉਹਦੇ ਨੋਰਮਸ ਚੇਂਜ ਕਰਨ ਵਾਸਤੇ 10 ਦਿਨ ਹੋ ਗਏ ਅੱਜ ਪੰਜਾਬ ਸਰਕਾਰ ਨੇ ਕੇਂਦਰ ਨੂੰ ਚਿੱਠੀ ਲਿਖੀ ਹੋਈ ਹੈ ਉਹਦੇ ਨੋਰਮਸ ਕੀ ਕਹਿੰਦੇ ਨੇ ਕਿ ਮਹਿਜ਼ 6800 ਰੁਪਏ ਹੈ ਜਿਹੜਾ ਪਰ ਏਕੜ ਉਹ ਮਿਲੂਗਾ ਉਹਦੇ ਵਿੱਚ 72:25 ਦੀ ਰੇਸ਼ੋ ਹੈ ਮਹਿਜ਼ 1,20,000 ਰੁਪਏ ਜਿਹਦਾ ਘਰ ਪੂਰੀ ਤਰ੍ਹਾਂ ਢਹਿ ਗਿਆ ਉਹਨੂੰ ਮਿਲੂਗਾ ਕੀ ਇਹਨੇ ਨਾਲ ਕੰਮ ਸਰਜੂਗਾ ਜੇ ਕਿਸੇ ਦਾ ਭਾਂਡਿਆਂ ਦਾ ਬਰਤਨਾਂ ਦਾ ਘਰ ਦੇ ਸਮਾਨ ਦਾ ਨੁਕਸਾਨ ਹੋ ਗਿਆ ਤਾਂ 2500 ਰੁਪਏ ਦਵਾਂਗੇ ਇਹ ਐਸਡੀਆਰਐਫ ਦੇ ਨੋਰਮਸ ਕਹਿੰਦੇ ਨੇ 2500 ਨਾਲ ਕੀ ਹੋਊਗਾ ਜੀ ਉਹੀ ਨੋਰਮਸ ਚੇਂਜ ਕਰਨ ਵਾਸਤੇ ਕਿ ਇਹਨਾਂ ਨੂੰ ਘੱਟੋ-ਘੱਟ ਕਿਸੇ ਕੈਟਾਗਰੀ ਦੇ ਵਿੱਚ ਅਸੀਂ ਡਬਲ ਮੰਗੇ ਤੇ ਕਿਸੇ ਦੇ ਵਿੱਚ ਟ੍ਰਿਪਲ ਮੰਗੇ ਆ ਉਹ ਕਰੋ ਉਸ ਗੱਲ ਤੇ ਆਉਂਦ ਨਹੀਂ ਹੈਗੇ 10 ਦਿਨ ਹੋ ਗਏ ਹਜ ਤੱਕ ਕੋਈ ਚਿੱਠੀ ਦਾ ਜਵਾਬ ਹਾਂ ਜਾਂ ਨਾ ਜ ਦਿੱਤਾ ਨਹੀਂ ਹੈਗਾ